ਬਾਰਿਸ਼ ਹੋਣ ਤੋਂ ਬਾਅਦ Fastway ਦੀ ਨਿਊਜ਼ ਟੀਮ ਨੇ ਤਰਨ ਤਾਰਨ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਅਤੇ ਕਿਸਾਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਬਾਰਿਸ਼ ਖੇਤਾਂ ਅਤੇ ਫਸਲਾਂ ਵਾਸਤੇ ਫਾਇਦੇਮੰਦ ਹੈ। ਇਸ ਨਾਲ ਕਿਸਾਨਾਂ ਨੂੰ ਕੋਈ ਨੁਕਸਾਨ ਨਹੀਂ ਬਲਕਿ ਫਾਇਦਾ ਹੋਇਆ ਹੈ ਅਤੇ ਫਸਲ ਨੂੰ ਪਾਣੀ ਵੀ ਮਿਲ ਗਿਆ ਹੈ। ਅਗਰ ਕੁਝ ਦਿਨ ਹੋਰ ਵੀ ਬਾਰਿਸ਼ ਪੈ ਜਾਂਦੀ ਹੈ ਤਾਂ ਇਸ ਦਾ ਕਿਸਾਨਾਂ ਨੂੰ ਹੋਰ ਲਾਭ ਮਿਲੇਗਾ।
ਜਿਹੜਾ ਸਵੇਰ ਦੀ ਬਾਰਿਸ਼ ਹੋਣ ਰਹੀ ਹੈ, ਬਹੁਤ ਵਧੀਆ ਜੀ।
ਅੱਛਾ।
ਸਾਡੇ ਵਾਸਤੇ, ਫਸਲਾਂ ਵਾਸਤੇ ਬਹੁਤ ਵਧੀਆ। ਇੱਕ ਤਾਂ ਝੋਨਾ ਝਾਨਾ ਤੁਰ ਪੈਂਦਾ, ਫਸਲ ਵਾਲੀ ਤੁਰ, ਕਣਕ ਕੁਣਕ, ਝੋਨਾ ਝਾਨਾ, ਪੱਠੇ ਪੁੱਠੇ ਤੁਰ ਪੈਂਦੇ ਆ ਜੀ।
ਠੀਕ।
ਆ ਗਰਮੀ ਤੋਂ ਵੀ ਗਰਮੀ ਬਹੁਤ ਪੈ ਜਾਂਦੀ ਸੀ, ਇਸ ਕਰਕੇ ਮਤਲਬ ਬਾਰਿਸ਼ ਪੈ ਗਈ, ਬਹੁਤ ਵਧੀਆ ਜੀ।
ਮੀਂਹ ਪਿਆ ਸਵੇਰੇ, ਬਹੁਤ ਵਧੀਆ ਵਾ, ਫਾਇਦੇਮੰਦ ਆ। ਕੋਈ ਇਹਦਾ ਨੁਕਸਾਨ ਨਹੀਂ ਹੈ ਤੇ ਬੰਦਿਆਂ ਨੂੰ ਵੀ ਫਾਇਦਾ, ਡੰਗਰਾਂ ਦਾ ਵੀ ਫਾਇਦਾ। ਇਹਦਾ ਜੀ ਇੱਕ ਤੇ ਨਾਲ ਵੱਜ ਕੇ ਨੇ ਬੱਤੀ ਤੇ ਆਉਂਦੀ ਨਹੀਂ ਗੀ, ਤੇ ਦੂਜੀ ਗੱਲ ਇਹਦੇ ਨਾਲ ਹਰਿਆਲੀ ਜ਼ਿਆਦੀ ਹੁੰਦੀ ਆ। ਕੋਈ ਨੁਕਸਾਨ ਨਹੀਂ ਜੀ ਇਹਦਾ, ਇਹਦਾ ਫਾਇਦਾ ਹੀ ਫਾਇਦਾ।
ਮੀਂਹ ਤੋਂ ਬਾਅਦ ਅਸੀਂ ਤਰਨ ਤਾਰਨ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਤੇ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਇਸ ਬਾਰਿਸ਼ ਨਾਲ ਤੁਹਾਡਾ ਕੀ ਫਾਇਦਾ ਹੋਇਆ ਹੈ, ਤਾਂ ਕਿਸਾਨਾਂ ਨੇ ਦੱਸਿਆ ਹੈ ਕਿ ਇਹ ਬਾਰਿਸ਼ ਸਾਨੂੰ ਘਿਓ ਵਾਂਗੂ ਲੱਗੀ ਹੈ। ਅਗਰ ਬਿਜਲੀ ਆਉਂਦੀ ਨਹੀਂ ਹੈ, ਇਸ ਕਰਕੇ ਇਹ ਰੱਬ ਦੇ ਪਾਣੀ ਨਾਲ ਅਸੀਂ ਬੜੀਆਂ ਅਰਦਾਸਾਂ ਕੀਤੀਆਂ ਹਨ ਔਰ ਮੀਂਹ ਪਿਆ ਹੈ ਤੇ ਸਾਡੀਆਂ ਜਿਹੜੀਆਂ ਪੈਲੀਆਂ ਰਵਾਂ ਹੋ ਗਈਆਂ ਹਨ। ਕੈਮਰਾਮੈਨ ਹਰਮਤ ਰੈਡੀ ਦੇ ਨਾਲ ਗੁਰਿੰਦਰ ਟਿੱਕੂ ਰਿਪੋਰਟ, Fastway ਨਿਊਜ਼, ਤਰਨਤਾਰਨ।